ਸਾਨੂੰ ਆਪਣਾ ਅਧਿਕਾਰ ਸਮਝਣਾ ਪੈਣਾ ਤਾਂ ਜੋ ਪਰਮੇਸ਼ਰ ਦੇ ਵਿੱਚ ਅਸੀਂ ਅਧਿਕਾਰ ਕਰ ਸਕੀਏ। ਤੁਹਾਡੀ ਬਿਮਾਰੀ ਤੁਹਾਡੇ ਅਧਿਕਾਰ ਦੇ ਵਿੱਚ ਆ, ਤੁਹਾਡਾ ਕਰਜ਼ਾ ਤੁਹਾਡੇ ਅਧਿਕਾਰ ਦੇ ਵਿੱਚ ਆ, ਤੁਹਾਡਾ ਫੇਲਿਅਰ ਤੁਹਾਡੇ ਅਧਿਕਾਰ ਦੇ ਵਿੱਚ ਆ। ਚਾਹੇ ਇਹਨੂੰ ਅਸਤੇ- ਇਸਤੇਮਾਲ ਅੱਜ ਕਰ ਲਓ, ਚਾਹੇ ਦਸ ਸਾਲ ਬਾਅਦ ਕਰ ਲਓ, ਇਹ ਤੁਹਾਡੇ ਅਧਿਕਾਰ ਦੇ ਵਿੱਚ ਦਿੱਤਾ ਗਿਆ ਪਰਮੇਸ਼ਰ ਵੱਲੋਂ। ਆਮੀਨ। ਪਰਮੇਸ਼ਰ ਇਸ ਟਾਈਮ ਕੁਝ ਵੀ ਕੰਟਰੋਲ ਨਹੀਂ ਕਰ ਰਿਹਾ, ਉਹ ਅਧਿਕਾਰ ਦੇ ਚੁੱਕਾ। ਉਹਨੇ ਆਦਮ ਨੂੰ ਬਣਾ ਕੇ ਅਧਿਕਾਰ ਦੇ ਦਿੱਤਾ ਸੀ। ਉਸ ਤੋਂ ਬਾਅਦ ਦੂਜਾ ਅਧਿਕਾਰ ਫਿਰ ਪਰਮੇਸ਼ਰ ਯਿਸੂ ਮਸੀਹ ਨੂੰ ਦਿੱਤਾ ਗਿਆ ਕਿ ਹੁਣ ਤੇਰੇ ਕੋਲ ਆ। ਉਹ ਵੀ ਆਪਣੇ ਕੋਲ ਅਧਿਕਾਰ ਨਹੀਂ ਲੈ ਕੇ ਗਿਆ। ਉਹ ਕਹਿੰਦਾ, ਮੈਂ ਤੁਹਾਨੂੰ ਸ਼ਤਰੂ ਦੀ ਸਾਰੀ ਤਾਕਤ ਦੇ ਉੱਤੇ ਅਧਿਕਾਰ ਦਿੱਤਾ। ਉਸ ਜਗ੍ਹਾ ਤੇ ਵੀ ਪਰਮੇਸ਼ਰ ਨੇ ਇਹ ਨਹੀਂ ਕਿਹਾ, ਮੈਂ ਤੁਹਾਨੂੰ ਥੋੜੀ ਜਿਹੀ ਤਾਕਤ ਤੇ ਅਧਿਕਾਰ ਦਿੰਦਾ। ਜਿਸ ਤਰ੍ਹਾਂ ਇਹਦੇ ਵਿੱਚ ਲਿਖਿਆ ਕਿ ਪਰਮੇਸ਼ਰ ਤੋਂ ਥੋੜੇ ਜਿਹੇ ਤੁਸੀਂ ਕੰਮ ਬਣਾਏ ਗਏ ਆ, ਉਹਨੇ ਵੀ ਉਸ ਜਗ੍ਹਾ ਤੇ ਥੋੜੇ ਦਾ ਇਸਤੇਮਾਲ ਨਹੀਂ ਕੀਤਾ। ਕਹਿੰਦਾ, ਮੈਂ ਸਾਰੀ ਤਾਕਤ ਤੇ ਅਧਿਕਾਰ ਦਿੱਤਾ ਤੁਹਾਨੂੰ ਸ਼ਤਰੂ ਦੀ। ਪਰ ਜੇ ਉਸ ਸ਼ਤਰੂ ਦੀ ਤਾਕਤ ਤੇ ਸਾਡੇ ਕੋਲ ਅਧਿਕਾਰ ਨਹੀਂ ਹੋ ਰਿਹਾ, ਇਹਦਾ ਮਤਲਬ ਅਸੀਂ ਨਲਾਇਕ ਪੁੱਤਰ ਆ, ਅਸੀਂ ਨਲਾਇਕ ਧੀਆਂ ਪੁੱਤਰ ਆ, ਇਸ ਕਰਕੇ ਸਾਡੇ ਕੋਲ ਤੇ ਅਧਿਕਾਰ ਨਹੀਂ ਹੋ ਰਿਹਾ। ਪਰਮੇਸ਼ਰ ਕਹਿੰਦਾ, ਉੱਠੋ, ਜਾਗੋ, ਕਿਉਂਕਿ ਮੈਂ ਤੁਹਾਨੂੰ ਜਗਾਉਣ ਆਇਆ। ਕਹਿੰਦਾ, ਤੁਹਾਡੇ ਕੋਲ ਅਧਿਕਾਰ ਆ। ਕਹਿੰਦਾ, ਜਿਹੜੇ ਸ਼ੈਤਾਨ ਤੋਂ ਤੁਸੀਂ ਡਰਦੇ, ਉਹ ਤੁਹਾਡੇ ਮੂਹਰੇ ਡਰਦਾ ਫਿਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹ ਅਧਿਕਾਰ ਆ ਸਾਡਾ। ਇਸ ਬਿਮਾਰੀ, ਜਿਹੜੀ ਬਿਮਾਰੀ ਤੋਂ ਅਸੀਂ ਡਰ ਰਹੇ ਹਾਂ, ਇਹ ਸਾਡੇ ਅਧਿਕਾਰ ਦੇ ਵਿੱਚ ਆ। ਪਰਮੇਸ਼ਰ ਕਹਿੰਦਾ, ਅਧਿਕਾਰ ਕਰ ਇਹਦੇ ਤੇ, ਕਹਿ ਇਹਨੂੰ, ਜਿਸ ਤਰ੍ਹਾਂ ਮੈਂ ਉਸ ਪੇੜ ਨੂੰ ਕਿਹਾ ਸੀ, ਅੱਜ ਤੋਂ ਬਾਅਦ ਤੇਰਾ ਫਲ ਨਾ ਖਾਵੇ, ਤੂੰ ਸੁੱਕ ਜਾਵੇਗਾ। ਕਹਿੰਦਾ, ਕਹਿ ਇਸ ਬਿਮਾਰੀ ਨੂੰ, ਇਹ ਸੁੱਕੇਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਹਿ ਇਸ ਕਰਜ਼ੇ ਨੂੰ, ਇਹ ਸੁੱਕੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਹਿ ਇਸ ਫੇਲੀਅਰ ਨੂੰ, ਇਹ ਸੁੱਕੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਤੁਹਾਡੇ ਕੋਲ ਅਧਿਕਾਰ ਆ, ਤੁਹਾਡੇ ਮੂੰਹ ਦੇ ਵਿੱਚ ਪਾਵਰ ਆ। ਉਸ ਪਾਵਰ ਦਾ ਇਸਤੇਮਾਲ ਤੁਸੀਂ ਕਰਨੇ ਪਾਓ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ।